ਕੀ ਹਾਲ ਆ ਜੀ ਸਾਰੇ ਛੋਟੇ ਵੱਡੇ ਭਰਾਵਾਂ ਦਾ? ਹੋਰ ਕੀ ਬੰਦਾ ਕਰਦਾ ਬਈ? ਲਓ ਜੀ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ ਖੋਲ੍ਹਣ ਵਾਲੇ ਗੁੜ ਬਾਰੇ। ਇਹ ਗੁੜ ਬਈ ਉਹ ਕਬੂਤਰਾਂ ਵਾਸਤੇ ਜਿਹੜੇ ਚੱਲਦੇ ਨਹੀਂ, ਮੰਨ ਕੇ ਚੱਲੋ ਜਿਹੜੇ ਉੱਡਦੇ ਨਹੀਂ, ਮੰਨ ਕੇ ਘੰਟਾ ਕੁ ਉੱਡਦੇ, ਵੱਧ ਤੋਂ ਵੱਧ ਚੱਲਦੇ ਨਹੀਂ, ਮੰਨ ਕੇ ਚੱਲੋ ਵੀ ਛੇਤੀ ਬਹਿ ਜਾਂਦੇ ਹੈਗੇ, ਉਹਨਾਂ ਖਾਤਰ ਆ ਇਹ ਗੁੜ ਬਈ। ਜਿਹੜੇ ਖੁੱਲ੍ਹਦੇ ਨਹੀਂ, ਤੁਰਦੇ ਨਹੀਂ ਕਬੂਤਰ, ਉਹਨਾਂ ਖਾਤਰ ਆ ਇਹ। ਇਹ ਵੀਰੇ ਕਹਿਰ ਵਾਲਾ ਗੁੜ ਹੈਗਾ, ਕਹਿਰ ਵਾਲਾ ਹੀ ਗੁੜ ਇਹ, ਮੰਨ ਕੇ ਚੱਲੋ। ਦੂਸਰਾ ਵਾਲਾ ਹੋਰ ਹੁੰਦਾ, ਉਹ ਆਪਾਂ ਬਾਅਦ ਚ ਦੱਸਾਂਗੇ। ਇਹ ਇਕੱਲੀ ਕਹਿਰ ਵਾਲਾ ਗੋਰੀ ਗੁੜ ਹੀ ਹੈ, ਮੰਨ ਕੇ ਚੱਲੋ। ਇਹ 'ਚ ਬਈ ਗੁੜ 'ਚ ਆ ਜਾਂਦਾ ਸੁੰਢ ਆ ਜਾਂਦੀ ਦਸ ਗ੍ਰਾਮ, ਦਾਲਚੀਨੀ ਆ ਜਾਂਦੀ ਆ ਦਸ ਗ੍ਰਾਮ, ਮਘਾਂ ਆ ਜਾਂਦੀਆਂ ਦਸ ਗ੍ਰਾਮ, ਲੋਹਾ ਭਸਮ ਆ ਜਾਂਦੀ ਇੱਕ ਸੀਸੀ, ਸ਼ਿਲਾਜੀਤ ਆ ਜਾਂਦੀ ਹੈ ਦਸ ਗ੍ਰਾਮ, ਕਾਲੀ ਮਿਰਚ ਆ ਜਾਂਦੀ ਹੈ ਪੰਜ ਗ੍ਰਾਮ, ਭੂਰੀ ਮਿਰਚ ਵੀ ਪੰਜ ਗ੍ਰਾਮ, ਛੋਟੀ ਮੱਖੀ ਦਾ ਸ਼ਹਿਦ ਆ ਜਾਂਦਾ ਇਹਦੇ 'ਚ ਦਸ ਕੁ ਗ੍ਰਾਮ, ਕਬਾਬ ਚੀਨੀ ਆ ਜਾਂਦੀ ਦਸ ਗ੍ਰਾਮ, ਜੈਫਲ ਆ ਜਾਂਦੀ ਆ ਅੱਧਾ, ਬਾਜੀਆ ਖ ਖਤਾਈ ਬਾਜੀਆ ਖਤਾਈ ਆ ਜਾਂਦੀ ਦਸ ਗ੍ਰਾਮ, ਲੌਂਗ ਦਸ ਗ੍ਰਾਮ ਅਤੇ ਫਟਕੜੀ ਆ ਜਾਂਦੀ ਦਸ ਗ੍ਰਾਮ ਖਿੱਲ ਕਰਕੇ ਤਵੇ 'ਤੇ ਉਹਨੂੰ ਖਿੱਲ ਕਰ ਲਓ, ਤਵੇ 'ਤੇ ਖਿੱਲ ਕਰਕੇ ਦਸ ਗ੍ਰਾਮ ਉਹ ਵੀ ਲੈਣੀ ਆਪਾਂ। ਇਹ ਇਹ ਚੌਦਾਂ ਚੀਜ਼ਾਂ ਹੋ ਗਈਆਂ ਬਈ, ਚੌਦਾਂ ਚੀਜ਼ਾਂ। ਇਹ ਚੌਦਾਂ ਚੀਜ਼ਾਂ ਦਾ ਇਹ ਆਪਾਂ ਇਹੀ ਗੁੜ ਬਣਾਉਣੇ ਹੁੰਦੇ ਹੈਗੇ, ਮੰਨ ਕੇ ਚੱਲੋ। ਇਹ ਇਹ ਬਈ ਚੀਜ਼ ਮੰਨ ਕੇ ਚੱਲੋ ਵੀ ਕੱਲੀ ਕੱਲੀ ਕੁੱਟ ਲੈਣੀ ਆਪਾਂ, ਇਹ ਸਾਰੀਆਂ ਚੀਜ਼ਾਂ ਨੂੰ ਅੱਡੋ ਅੱਡ ਕੁੱਟ ਲੈਣਾ ਕੱਲੀਆਂ ਕੱਲੀਆਂ ਨੂੰ, ਅਤੇ ਗੁੜ ਦਾ ਡਲਾ ਲੈ ਲਓ ਬਈ ਇੱਕ ਇੱਕ ਡਲਾ ਲੈ ਕੇ, ਮੰਨ ਕੇ ਜੇ ਆਪਾਂ ਕੜਾਹੀ 'ਚ ਬਣਾਉਣਾ ਤਾਂ ਕੜਾਹੀ 'ਚ ਵੀ ਬਣਾ ਸਕਦੇ ਹਾਂ। ਗੁੜ ਦਾ ਡਲਾ ਲੈ ਕੇ ਅਤੇ ਉਹਨੂੰ ਗੁੜ ਨੂੰ ਕੁੱਟ ਕੇ ਸਿਲੰਡਰ 'ਤੇ ਉਹ ਕਰਕੇ ਅੱਗ ਮਚਾ ਕੇ ਦੇਸੀ ਘਿਓ 'ਚ ਯਾਰ ਘੋਲ ਜਿਹਾ ਬਣਾ ਲਓ, ਜਿਵੇਂ ਘੋਲ ਜਿਹਾ ਬਣ ਜਾਂਦਾ ਜਦੋਂ ਗੁੜ ਪਿਘਲ ਜਿਹਾ ਜਾਂਦਾ ਹੁੰਦਾ ਗਾ, ਉਹਨੂੰ ਉਦੋਂ ਬਾਅਦ ਠਾਰ ਕੇ ਉਹਨੂੰ ਲਾ ਲਾਹ ਕੇ ਠਾਰ ਕੇ ਉਦੋਂ ਬਾਅਦ ਜਿਹੜੀਆਂ ਆਪਾਂ ਇਹ ਸਾਰੀਆਂ ਚੀਜ਼ਾਂ ਕੁੱਟੀਆਂ ਆਈਆਂ, ਜੋ ਠਰ ਗਿਆ, ਲਾਹ ਕੇ ਠਰ ਗਿਆ, ਉਦੋਂ ਆਪਾਂ ਮਿਕਸ ਕਰਨੀਆਂ ਇਹ 'ਚ ਗੁੜ 'ਚ ਇਹ ਸਾਰਾ ਕੁਛ। ਇਹਨੂੰ ਬਣਾ ਕੇ ਬਈ ਡੱਬੇ 'ਚ ਪਾ ਕੇ ਰੱਖ ਲਿਓ। ਇਹਨੂੰ ਠਾਰ ਕੇ ਪਾਉਣਾ ਸਾਰਾ ਸਮਾਨ ਜਿਹੜਾ ਆਪਣੀਆਂ ਆਹ ਚੀਜ਼ਾਂ ਕੁੱਟੀਆਂ ਹੋਈਆਂ ਗੀਆਂ, ਇਹਨੂੰ ਡੱਬੇ 'ਚ ਪਾ ਕੇ ਰੱਖ ਲਿਓ ਬਈ।
ਸਮਾਨ ਬਈ ਮੈਂ ਦੁਬਾਰੇ ਫੇਰ ਰਿਪੀਟ ਕਰ ਦਿੰਦਾ ਗਾ ਜਿਹੜਾ ਗੁੜ 'ਚ ਪਊਗਾ। ਫਟਕੜੀ ਦਸ ਗ੍ਰਾਮ, ਇਹ ਤਵੇ 'ਤੇ ਖਿੱਲ ਕਰਕੇ ਪਾਈ ਜਾਊਗੀ। ਸੁੰਢ ਦਸ ਗ੍ਰਾਮ, ਮੋਟੀ ਇਲਾਇਚੀ ਬੀ ਕੱਢ ਕੇ ਦਸ ਗ੍ਰਾਮ, ਦਾਲਚੀਨੀ ਦਸ ਗ੍ਰਾਮ, ਮਘਾਂ ਦਸ ਗ੍ਰਾਮ, ਲੋਹਾ ਭਸਮ ਦੀ ਡੱਬੀ ਮੰਨ ਕੇ ਚਲੋ ਇੱਕ ਜਿਹੜੀ ਸਾਰੀ ਡੱਬੀ ਹੁੰਦੀ ਹੈਗੀ, ਸ਼ਿਲਾਜੀਤ ਵੀ ਦਸ ਗ੍ਰਾਮ, ਕਾਲੀ ਮਿਰਚ ਪੰਜ ਗ੍ਰਾਮ, ਭੂਰੀ ਮਿਰਚ ਪੰਜ ਗ੍ਰਾਮ, ਛੋਟੀ ਮੱਖੀ ਦਾ ਸ਼ਹਿਦ ਦਸ ਗ੍ਰਾਮ। ਸ਼ਹਿਦ ਪਾ ਲਓ ਦਸ ਗ੍ਰਾਮ ਤੋਂ, ਦਸ ਗ੍ਰਾਮ ਦੀ ਤਾਂ ਲੋੜ ਹੀ ਨਹੀਂ, ਸ਼ਹਿਦ ਪਾ ਲਓ ਜਿਹੜਾ ਨਾ ਮੰਨ ਕੇ ਇਕੱਠਾ ਹੋ ਜੇ। ਲੌਂਗ ਦਸ ਗ੍ਰਾਮ, ਬਾਜੀਆ ਖਤਾਈ ਦਸ ਗ੍ਰਾਮ, ਜੈਫਲ ਅੱਧਾ। ਇਹ ਚੌਦਾਂ ਚੀਜ਼ਾਂ ਬਈ ਇਹ ਬਣਾ ਲਿਓ, ਉਹਦਾ ਡੱਬੇ 'ਚ ਪਾ ਕੇ ਰੱਖ ਲਿਓ ਬਈ। ਕਹਿਰ ਵਾਲਾ ਗੁੜ ਆ ਇਹ। ਇਹ ਮੰਨ ਕੇ ਚੱਲੋ ਵੀ ਆਪਾਂ ਕੱਢਣ ਵੇਲੇ ਹੀ ਦੇਣਾ ਗਾ। ਕਈ ਵਾਰ ਉਸ ਨੂੰ ਦੇ ਦਿਓ ਜਿਹੜਾ ਮੰਨ ਕੇ ਚੱਲੋ ਆਪਣਾ ਕਬੂਤਰ ਚੱਲਦਾ ਨਹੀਂ ਗਾ, ਉਸ ਨੂੰ ਇਹ ਦਿੱਤਾ ਜਾਊਗਾ ਜਿਹੜਾ ਆਪਣਾ ਕਬੂਤਰ ਮੰਨ ਕੇ ਚੱਲੋ ਚੱਲਦਾ ਨਹੀਂ ਗਾ। ਇਹ ਮੰਨ ਕੇ ਚੱਲੋ ਵੀ ਧੁੱਪੇ ਪਾਉਣ ਵੇਲੇ ਆਪਾਂ ਦੇ ਸਕਦੇ, ਕੱਢਣ ਤੋਂ ਪਹਿਲਾਂ ਵੀ ਦੇ ਸਕਦੇ ਹਾਂ ਅਤੇ ਉੱਡ ਕੇ ਆਏ ਨੂੰ ਆਪਾਂ ਦੇ ਸਕਦੇ ਹਾਂ। ਇਹ ਉੱਡ ਕੇ ਆਏ ਨੂੰ ਮੰਨ ਕੇ ਚੱਲੋ ਵੀ ਜਦੋਂ ਉੱਡ ਕੇ ਆ ਗਿਆ ਆਪਣਾ ਕਬੂਤਰ, ਉਹਨੂੰ ਬੱਤੀ ਦੇ ਕੇ ਦੇ ਕੇ ਥੋੜ੍ਹਾ ਜਿਹਾ ਬਸ ਛੋਲੇ ਕੇ ਦਾਣੇ ਤੋਂ ਮਾੜਾ ਜਿਹਾ ਵੱਧ ਹੋ ਜੇ ਛੋਲੇ ਕੇ ਦਾਣੇ ਤੋਂ, ਅਤੇ ਦੇ ਕੇ ਧੁੱਪੇ ਪਾ ਦਿਆ ਕਰੋ ਬਈ। ਆਹੀ ਸੀ ਬਈ ਗੁੜ, ਕਹਿਰ ਵਾਲਾ ਗੁੜ ਆਹੀ ਸੀਗਾ, ਤੁਹਾਨੂੰ ਦੱਸਤਾ ਆਪਾਂ। ਲਓ ਹੁਣ ਤੁਹਾਨੂੰ ਆਪਾਂ ਮੰਨ ਕੇ ਚੱਲੋ ਕਰਾਉਣੇ ਆ ਕੋਈ ਇੱਕ ਦੋ ਕਬੂਤਰਾਂ ਦਾ ਸ਼ੌਂਕ ਕਰਾ ਦਿੰਦੇ ਹੈਗੇ। ਬਾਕੀ ਭਰਾ ਸਾਰੇ ਭਰਾ ਵੀਡੀਓ ਵੇਖਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਬਈ। ਦੱਸਿਆ ਕਰੋ ਨਾਲੇ ਵੀ ਕੀ ਕਮੀ ਹੈ ਵੀਡੀਓ 'ਚ ਬਈ। ਸਾਰੇ ਭਰਾ ਵੱਧ ਤੋਂ ਵੱਧ ਯਾਰ ਸਪੋਰਟ ਕਰਿਆ ਕਰੋ। ਆਪਾਂ ਮੰਨ ਕੇ ਲਓ ਵੀ ਤੀਜੇ ਦਿਨ ਨਵੀਂ ਵੀਡੀਓ ਪਾਉਣੀ ਪਾਉਣੀ ਹੈਗੀ। ਇਹ ਤੋਂ ਗਾਹਾਂ ਆਪਾਂ ਪਾ ਦਾਂਗੇ, ਮੰਨ ਕੇ ਚੱਲੋ ਪਾਣੀ 'ਤੇ ਵੀ ਪਾਵਾਂਗੇ ਆਪਾਂ, ਗੁੜ 'ਤੇ, ਮੰਨ ਕੇ ਚੱਲ ਵੀ ਸਾਰੀਆਂ ਖੇਡ ਜਿੰਨੀ ਕੁ ਆਪਾਂ ਨੂੰ ਆਉਂਦੀ ਹੋਈ ਯਾਰ ਆਪਾਂ ਤੁਹਾਨੂੰ ਸਾਰੀ ਦੱਸ ਦਿਆਂਗੇ, ਜਿੰਨੀ ਕੁ ਮੈਨੂੰ ਖੇਡ ਆਉਂਦੀ ਹੈ। ਮੰਨ ਕੇ ਚੱਲ ਵੀ ਆਪਾਂ ਬਾਈ ਬੂਈ ਤਾਂ ਬਈ ਕਦੇ ਜਿੱਤੇ ਨਹੀਂ ਗੇ, ਸਿੱਧਾ ਹੀ ਹਿਸਾਬ ਆ। ਮੈਂ ਆਪਾਂ ਮੈਂ ਗੱਪ ਮਾਰੀ ਜਾਵਾਂ ਵੀ ਮੈਂ ਬਈ ਬਾਈ ਇੱਦਾਂ ਬਾਈਆਂ ਬੂਈਆਂ ਤਾਂ ਆਪਾਂ ਭਰਾਵਾ ਜਿੱਤੀਆਂ ਨਹੀਂ ਕਦੇ, ਟਾਈਮ ਪਾਸ ਹੀ ਆ। ਬਾਕੀ ਇਹ ਨਵੇਂ ਬੰਦਿਆਂ ਵਾਸਤੇ ਆ ਯਾਰ ਵੀਡੀਓ, ਪੁਰਾਣੇ ਬੰਦਿਆਂ ਨੂੰ ਤਾਂ ਸਾਰਿਆਂ ਨੂੰ ਬਈ ਪਤਾ ਹੀ ਹੈ ਗੁੜ, ਦੁਨੀਆ ਸਾਰੀ ਬਈ ਆਪ ਹੀ ਸਿਆਣੀ ਹੈਗੀ। ਆਪਾਂ ਇਹ ਤਾਂ ਕੋਈ ਨਵੇਂ ਮੁੰਡੇ ਆਪਾਂ ਨੂੰ ਯਾਰ ਮੰਨ ਕੇ ਚਲੋ ਲਾਈਵ 'ਚ ਪੁੱਛੀ ਜਾਂਦੇ ਹੁੰਦੇ ਆ ਬਈ ਦੱਸਿਆ ਕਰ ਕੁਛ ਨਾ ਕੁਛ ਦੱਸ ਗੇਮ ਪਾਰੀ ਬਾਰੇ। ਆਪਾਂ ਗੁੜ ਬਾਰੇ ਤੁਹਾਨੂੰ ਆਪਾਂ ਦੱਸਤਾ, ਬਾਕੀ ਤੁਹਾਨੂੰ ਇੱਕ ਦੋ ਕਬੂਤਰਾਂ ਦਾ ਸ਼ੌਂਕ ਕਰਾ ਦਿੰਦੇ ਆ ਬਾਈ।
ਲਓ ਬਾਬਿਓ, ਕਰ ਲਓ ਸ਼ੌਂਕ ਜੋੜੇ ਦਾ, ਨਵੇਂ ਜੋੜੇ ਦੇ, ਇਸ ਜੋੜੇ ਦਾ ਕਰ ਲਓ ਸ਼ੌਂਕ ਬਈ। ਆਹ ਗੁਰਮੀਤ ਕੇ ਵਾਲਾ ਕਬੂਤਰ ਆ, ਬਾਬਾ ਮੈਡ ਲਾਲ ਬਾਈ, ਇਹ ਉਹਨਾਂ ਵਾਲਾ ਕਬੂਤਰ ਹੈਗਾ। ਆਹ ਬਾਈ ਲਾਭੇ ਮਾਨਸ ਵਾਲੀ ਕਬੂਤਰੀ ਹੈਗੀ। ਕਰੋ ਵੀਰੇ ਸ਼ੌਂਕ ਸਾਰੇ ਭਰਾ। ਕਰ ਲਓ ਬਈ ਜੋੜੇ ਦਾ ਸ਼ੌਂਕ। ਆਹ ਬਾਈ ਆਪਣੇ ਛੱਡਣ ਵਾਲੇ ਐਤਕੀ ਐਤਕੀ ਛੱਡਣ ਵਾਲੇ ਆਹ ਆਪਣੇ, ਇਹ ਛੱਡਾਂਗੇ ਵੀਰੇ ਇਸ ਸਾਲ ਆਪਾਂ। ਪੱਟ ਰੱਖੇ ਆ, ਤਿਆਰੀ ਫੁੱਲ ਆ, ਕਰੇ ਮਾਲਕ ਕਿਰਪਾ। ਕਰ ਲਓ ਚੈੱਕ ਵੀਰੇ, ਆਹ ਛੱਡਣ ਵਾਲੇ ਆਪਣੇ ਪੱਟ ਰੱਖੇ ਆ। ਕਿਸੇ ਦੀਆਂ ਬਈ ਕੱਛਾਂ ਪੱਟੀਆਂ ਇਕੱਲੇ ਇਕੱਲਿਆਂ, ਕਿਸੇ ਕਿਸੇ ਕਬੂਤਰ ਦੀਆਂ ਕੱਛਾਂ ਪੱਟੀਆਂ, ਕਿਸੇ ਦੀਆਂ ਇੱਕ ਇੱਕ ਦੋ ਦੋ ਕੰਨੀਆਂ ਰਹਿੰਦੀਆਂ ਸੀ, ਉਹਨਾਂ ਦੀਆਂ ਉਹ ਪੱਟਤੀਆਂ। ਕੋਈ ਬਈ ਸਾਰੇ ਵੀ ਪੱਟ ਰੱਖੇ ਹੈਗੇ, ਅੱਡੋ ਅੱਡ ਰੁੱਤ ਦੇ ਹਿਸਾਬ ਨਾਲ ਹੈਗਾ ਕੰਮ। ਕਰ ਲਓ ਸ਼ੌਂਕ ਬਈ। ਕਈ ਭਰਾ ਵਿੱਚ ਕਮੈਂਟ ਕਰਦੇ ਹੁੰਦੇ ਆ ਵੀ ਪੱਟਣ ਵਾਲਿਆਂ ਦਾ ਸ਼ੌਂਕ ਕਰਾਓ। ਕਰ ਲਓ ਸ਼ੌਂਕ ਬਈ ਸਾਰਿਆਂ ਦਾ। ਦੂਜੇ ਖੁੱਡੇ ਵਾਲਿਆਂ ਦਾ ਕਰਾਉਣਾ ਗਾ। ਆਹ ਦੂਜੇ ਖੁੱਡੇ ਵਾਲੇ ਬਈ ਛੱਡਣ ਵਾਲੇ ਕਬੂਤਰ, ਆਹ ਲਓ, ਕਰ ਲਓ ਸ਼ੌਂਕ ਭਰਾਵੋ। ਕੁਛ ਆਹ ਸਾਰੇ ਪੱਟ ਰੱਖੇ ਹੈਗੇ। ਆਹ ਕਰ ਲਓ ਚੈੱਕ, ਸਾਰਾ ਪੱਟ ਰੱਖਿਆ ਕਾਲਾ, ਸਾਰੇ ਪੱਟ ਰੱਖਿਆ ਕਾਲਾ ਆਪਾਂ। ਪਿਛਲੇ ਸਾਲ ਵਾਲੇ ਵਿੱਚ ਕੁਛ ਪਿਛਲੇ ਸਾਲ ਵਾਲੇ ਉਹ ਵੀ ਆਪਾਂ ਸਾਰੇ ਪੱਟ ਰੱਖੇ, ਉਹ ਸਾਰੇ ਬੈਠੇ ਸੀਗੇ, ਉਹ ਸਾਰਾ ਪੱਟ ਰੱਖਿਆ।
ਆਹੀ ਸੀ ਆਪਣੀ ਗੁੜ ਤੇ ਵੀਡੀਓ। ਬਣਾ ਲਿਓ ਬਈ ਗੁੜ, ਕਰ ਲਿਓ ਚੈੱਕ ਇਹਨੂੰ, ਰਿਜ਼ਲਟ ਦੱਸਿਓ ਆਪਾਂ ਨੂੰ ਵੀ ਕਿਵੇਂ ਲੱਗਿਆ। ਅਗਲੀ ਵੀਡੀਓ ਆਪਾਂ ਨੂੰ ਦੱਸੋ ਬਾਈ ਵੀ ਕਾਸ ਤੇ ਪਾਈਏ ਆਪਾਂ, ਪਾਣੀ ਤੇ ਪਾਉਣੀ ਆ, ਪੀਲੇ ਪਾਣੀ ਤੇ ਪਾਵਾਂ, ਰਾਤ ਵਾਲੇ ਤੇ ਪਾਣੀ ਤੇ ਪਾਵਾਂ ਜਾਂ ਦੂਸਰੇ ਵਾਲੇ ਗੁੜ ਤੇ ਪਾਵਾਂ, ਕਾਸ ਤੇ ਪਾਉਣੀ ਆਪਾਂ ਨੂੰ ਕਮੈਂਟਾਂ 'ਚ ਦੱਸਿਓ ਬਈ। ਤੇ ਨਾਲੇ ਐਂ ਦੱਸਿਓ ਆਪਾਂ ਨੂੰ ਵੀ ਵੀਡੀਓ ਕਿੱਦਾਂ ਲੱਗੀ ਆ। ਜੇ ਵਧੀਆ ਲੱਗੀ ਤਾਂ ਵਧੀਆ ਕਮੈਂਟ ਕਰ ਦਿਓ, ਜੇ ਨਾ ਵਧੀਆ ਲੱਗੀ ਤਾਂ ਫੇਰ ਵੀ ਕਮੈਂਟ ਕਰ ਦਿਓ। ਮਾੜੇ ਕਮੈਂਟ ਵਾਲੇ ਵੈਸੇ ਤਾਂ ਬਈ ਦੂਰ ਹੀ ਰਹਿਣ ਆਪਣੇ ਤੋਂ। ਹਾਂ, ਇਹ ਇਹ ਵੀਡੀਓ ਸਿਰਫ ਨਵੇਂ ਬੰਦਿਆਂ ਖਾਤਰ ਆ ਬਈ, ਪੁਰਾਣਿਆਂ ਨੂੰ ਤਾਂ ਸਾਰਾ ਕੁਝ ਪਤਾ ਹੀ ਹੈਗਾ, ਨਵੇਂ ਬੰਦਿਆਂ ਖਾਤਰ ਆਪਾਂ ਪਾਇਆ ਹੈਗਾ ਵੀਡੀਓ। ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੇ ਸਿਰ ਤੇ ਹੀ ਕੰਮ ਬਈ ਆਪਣਾ, ਤੁਸੀਂ ਕਰਨਾ ਹੁਣ ਆਪਣਾ ਪ੍ਰਮੋਟ ਚੈਨਲ। ਬਾਕੀ ਬਈ ਕਿਸੇ ਨੇ ਵੀ ਆਪਣੇ ਨਾਲ ਗੱਲ ਕਰਨੀ ਆ, ਲਾਈਵ ਵੀ ਹੁੰਨੇ ਆਪਾਂ, ਲਾਈਵ ਹੁੰਨੇ ਹੁੰਨੇ ਆਪਾਂ ਦੋ ਟਾਈਮ ਲਾਈਵ ਚ ਆਇਆ ਕਰੋ, ਕਰਿਓ ਗੱਲ ਬਈ ਆਪਣੇ ਨਾਲ ਜ਼ਰੂਰ, ਸੰਪਰਕ ਕਰ ਲਿਓ ਕਿਸੇ ਨੇ ਕਰਨੀ ਹੋਵੇ ਤਾਂ। ਜੇ ਪਰਸਨਲ ਆਪਣੇ ਤੋਂ ਕੁਝ ਪੁੱਛਣਾ ਹੋਵੇ ਤਾਂ ਆਪਣਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਤਰਵੰਜਾ ਛੇ ਸੌ ਉੱਨੀ, ਫੋਨ ਵੀ ਆਪਾਂ ਨੂੰ ਕਰ ਸਕਦੇ ਆ ਬਈ। ਬਸ ਇੰਨੀ ਸੀ ਬਈ ਵੀਡੀਓ ਗੁੜ ਤੇ, ਬਾਕੀ ਧੰਨਵਾਦ, ਜਿਉਂਦੇ ਵਸਦੇ ਰਹੋ।